ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਇਹਦਾ ਬੱਚਾ ਦੇ ਝੋਟੀ ਦਾ
ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਚਾਰ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ।
ਨਿੱਕਾ ਕਟਾ।
ਸੂਈਆਂ ਦੀਆਂ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।
ਨਿੱਕਾ ਨਿੱਕਾ ਕਾਲਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9568627752।
ਠੀਕ ਹੈ। ਮੀਂਹ ਵਾਹਵਾ ਪੈ ਗਿਆ ਜੀ ਫਿਰ?
ਮੀਂਹ ਬਹੁਤ ਪਿਆ ਅੱਜ ਸਵੇਰ ਦਾ।
ਵਾਹਵਾ ਹੀ ਪੈ ਗਿਆ ਨਾ ਇੱਕ ਵਾਰੀ ਤੇ ਪੈਲੀਆਂ ਵੱਟਾਂ ਬਰਾਬਰ ਹੋ ਗਈਆਂ ਸਾਰੀਆਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਿਆ ਜੀ।
ਠੀਕ ਹੈ। ਤੇ ਅੱਜ ਚਾਰ ਮੱਝਾਂ ਤੇ ਦੋ ਗਾਵਾਂ ਹਨਾ?
ਦੋ ਵੈੜਾਂ।
ਪਹਿਲਾਂ ਫਿਰ ਇਸੇ ਝੋਟੀ ਤੋਂ ਸ਼ੁਰੂਆਤ ਕਰ ਲਈਏ।
ਇਹਨਾਂ ਵੈੜਾਂ ਨਾ ਵਿਖਾ ਕੀ।
ਰਗੜੇ ਆ।
ਹਾਂ, ਇਹ ਦੂਜਾ ਸੂਆ ਵੀਰ ਜੀ ਝੋਟੀ ਸੂਈ ਏ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ? ਅੱਛਾ, ਦੂਸਰਾ ਸੂਆ ਸੂਈ ਆ।
ਹਾਂਜੀ, ਬਾਕੀ ਕੱਲ ਦੀ ਸੂਈ ਆ, ਬੱਚਾ ਲਾ ਕੇ ਵਿਖਾਉਣੇ ਕਿਤੇ ਚਵਾ ਚੂ ਬਹੁਤ ਚੰਗਾ ਝੋਟੀ ਦਾ ਨਿਕਲਿਆ।
ਠੀਕ। ਅੱਛਾ, ਤੇ ਕਿੰਨੇ ਕ ਦੁੱਧ ਵਾਲੀ ਆ?
ਹਾਂਜੀ, ਆਹ ਵੇਖੋ ਬੱਚਾ ਲਿਆ। ਦੁੱਧ ਵੀਰ ਜੀ 11-12 ਕਿਲੋ ਝੋਟੀ ਦੇ ਜੂਗੀ।
ਅੱਛਾ,
ਉਹ 8 ਕਿਲੋ ਦੇ ਅਗਣ ਬੋਲਾ ਹੀ ਹੋਊਗਾ ਸਟਾਰਟਿੰਗ। ਬਾਕੀ ਪੂਛ ਤੱਕ ਜੈਡ ਬਲੈਕ ਆ।
ਠੀਕ ਹੈ।
ਫੁੱਲ ਮਾੜੀ ਜੀ ਪੂਛ ਉੱਚੀ ਰੱਖਦੀ, ਕੋਈ ਜ਼ਖਮ ਨਹੀਂ ਹੈ।
ਠੀਕ ਹੈ।
ਵਾਲ ਬਿਲਕੁਲ ਵਾਲ ਕਿਤੇ ਕੱਟ ਛੱਡੇ ਉਹਨਾਂ, ਵਾਲ ਕੱਟੇ ਆ, ਵਾਲ ਵੀ ਕੱਟ ਛੱਡੇ ਆ।
ਪੂਛ ਉੱਚੀ ਆ ਇਹਦੀ। ਆਹ ਬੱਚਾ ਤਾਜ਼ਾ ਹੀ ਬੱਚਾ ਜਿਹੜਾ। ਇਹਦੀਆਂ ਪਿਛਲੀਆਂ ਲੱਤਾਂ ਵੀ ਨਹੀਂ ਖੋਲੀਆਂ ਚੰਗੀ ਤਰ੍ਹਾਂ, ਕਈ ਵਾਰੀ ਤਿਲਕ ਜਾਂਦਾ ਵਾ ਬੱਚਾ ਤਾਂ ਕਰਕੇ।
ਉਹ ਫਰਸ਼ ਤੋਂ ਤਿਲਕਦਾ ਸਾਡੇ ਨਾ, ਉਹ ਫਰਸ਼ ਹੈ ਤੇ ਫਰਸ਼ ਤੋਂ ਤਿਲਕਦਾ। ਥੱਲੇ ਛੱਡ ਬੱਚਾ, ਐਵੇਂ ਚੱਕੀ ਫਿਰਦੇ ਨੂੰ।
ਮੈਂ ਕੀ ਕਰਾਂ ਫੇਰ ਚੁੱਕ ਕੇ ਲਿਆ।
ਉਹਦਾ ਭਾਵੇਂ ਸਾਰੀ ਮਹੀਂ ਜਗ੍ਹਾ ਛੱਡੋ।
ਹਾਂ, ਬਿਲਕੁਲ ਤਾਜ਼ਾ ਬੱਚਾ ਜਿਹੜਾ ਨਾੜੂ ਵੀ ਦੇਖ ਸਕਦੇ ਇਹਦਾ ਨਾਲ ਤਾਜ਼ਾ।
ਕੱਲ ਸੂਈ ਜੇ
ਅਜੇ ਦੁੱਧ ਚੁੰਗਣ ਦੀ ਨਹੀਂ ਤਿਆਰ ਤੇ। ਪਸਮ ਗਈ ਜੇ ਵੀਰ ਜੀ?
ਵੀਰ ਜੀ ਪਸਮ ਕੀ। ਇੱਧਰ ਵੇਖੋ ਝੋਟੀ ਦੀ ਚਵਾ,
ਥੋੜਾ ਇੱਧਰ ਦਿਖਾ ਦਈਏ ਚੰਗੀ ਤਰ੍ਹਾਂ ਚਵਾ।
ਜਿੱਥੇ ਮਰਜ਼ੀ ਦਿਖਾਓ। ਵੇਖੋ
ਆਹ ਦੇਖ ਸਕਦੇ ਜੀ, ਅਗਲੇ ਥਣਾਂ ਦਾ ਚਵਾ ਜੀ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਜੀ।
ਵੇਖੋ ਥਾਂ ਕੱਢਦੀ ਕਿਤੇ ਝੋਟੀ। ਵੇਖੋ
ਠੀਕ ਹੈ ਜੀ।
ਕਰ ਦੁੱਧ ਧਰਤੀ ਛੇਕਣੀ ਵੇਖੋ, ਬਹੁਤ ਚਵਾ ਲੱਗਾ ਝੋਟੀ ਨੂੰ ਕਦੇ।
ਠੀਕ ਹੈ। ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਹੋਰ ਓਏ ਦੂਜਾ ਸੂਆ ਪਿਓਰ ਝੋਟੀ ਦਾ ਆ। ਬਾਕੀ ਝੜੀ ਝੁੜੀ ਅੱਜ ਹੀ ਆਈਆਂ ਆ ਜੀ।
ਬਾਕੀ ਮੀਂਹ ਜਿਹੜਾ ਕੱਲ ਰਾਤ ਦਾ ਹੀ ਪੈਣ ਦਿਆ ਵਾ ਇੱਕ ਹਿਸਾਬ ਦਾ।
ਵੇਖੋ ਝੋਟੀ ਥੱਲੇ ਕਿੱਡੀ ਸਾਫ ਆ, ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ। ਲੈ ਆ
ਨਹੀਂ, ਥੋੜਾ ਜਿਹਾ ਘਰੋਂ ਘੁਮਾ ਕੇ ਤਾਂ ਥੋੜਾ।
ਵੇਖੋ ਝੋਟੀ ਦੀ ਸਫਾਈ।
ਥੱਲਿਓਂ ਝੋਟੀ ਚੰਗੀ ਬਣੀ ਆ।
ਚੱਲ ਆਉਂਦੇ ਥੋੜਾ ਸਿੱਧੀ।
ਬੰਦ ਬੰਦ।
ਬੰਦ ਬੰਦ।
ਕਿਉਂ ਮਾਰ ਲਿਆ? ਹਾਂ,
ਵੇਖੋ ਝੋਟੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਲੈਣ ਦੇਣ ਵਾਲੇ ਕਰਨੇ ਆ, ਕਿਉਂ ਜੈਸ ਨੂੰ ਹੀ ਕਰਨੇ।
ਹਾਂਜੀ, ਜੱਸ ਨੂੰ ਹੀ ਕਰੀਏ ਜਿਹੜੀਆਂ।
ਮੁੱਲ ਇਹਦਾ 80 ਕਰ ਲਈਏ, 75 ਕਰ ਲਈਏ, 72,000 ਦੀ ਝੋਟੀ ਦੇ ਦਈਏ।
ਹਾਂਜੀ, ਕਿੰਨੇ ਦੀ?
72,000 ਦੀ ਛੋੜ ਹੀ ਹੋਊਗੀ 70 ਚੋਂ।
ਪੂਰੇ 70 ਦੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਕਈ ਵੀਰ ਨਾ ਮੁੜ ਕੇ 10-10 ਹਜ਼ਾਰ ਘੱਟ ਲਾਉਣ ਡਿਆ ਪੈਂਦੇ, ਉਹ ਕੋਈ ਫਾਇਦਾ ਨਹੀਂ ਜੇ।
ਇਹ ਆ ਵੀ ਰੇਟ ਉਨੇ ਕੀ ਆ ਜਿੰਨੇ ਕ ਲੈ ਹੀ ਲੈਣੇ ਆ, ਹਨਾ?
ਵੀਡੀਓ ਦੇ ਤੁਹਾਨੂੰ ਪਤਾ ਮੁੱਲ ਉਹ ਪਾਈਦਾ ਵੀ ਜੋ ਲੈ ਹੀ ਲੈਣਾ ਆ, ਵੱਧ ਪਾਇਆ ਵਿਕਦੀਆਂ ਨਹੀਂ ਆ।
ਕੋਈ 19-21 ਦਾ ਛੋਟ ਦਾ ਹੀ ਫਰਕ ਰਹਿ ਜਾਂਦਾ ਵਾ।
19 ਕੀ ਦਾ, ਹਾਂਜੀ, ਛੋੜ ਦਾ। ਇੱਧਰ ਵੇਖੋ ਝੋਟੀ ਕਿੱਦਾਂ ਦੀ ਆ। ਯਾਰ ਜੀ ਝੋਟੀ ਨੇ 10-11 ਕਿਲੋ ਦੁੱਧ ਨਾ ਦਿੱਤਾ ਤੇ ਕੀ ਦਊਗੀ? ਤੇ ਸੱਜਰ ਝੋਟੀ ਆ।
ਠੀਕ ਆ, ਤਾਜੀ ਸੂਈ ਆ।
ਹਾਂਜੀ,
ਜਿਹੜੀਆਂ ਹੁਣ ਦੀਆਂ ਸੂਈਆਂ ਵਾ, ਇਹਨਾਂ ਹੁਣ ਵੀ ਦੁੱਧ ਚ ਆਉਣਾ ਤੇ ਗਾਂ ਸਾਰਾ ਸਿਆਲ ਵੀ ਦੁੱਧ ਚ ਆਉਣਾ।
ਅਪ੍ਰੈਲ ਮਈ ਤੱਕ ਇਹਨਾਂ ਦੁੱਧ ਦੇਈ ਜਾਣਾ ਆ।
ਤੇ ਆਹ ਜਿਹੜੀ ਮੱਝ
ਇਹ ਤਿਆਰ ਜੇ ਝੋਟੀ ਦੂਜਾ ਸੂਆ ਜੇ, ਗੱਭਣ ਤਿਆਰ ਜੇ।
ਇਹ ਗੱਭਣ ਆ।
ਬਾਕੀ ਵੀਰ ਜੀ ਗੱਭਣ ਦਾ ਦੁੱਧ ਨਹੀਂ ਦੱਸਣਾ, ਦੁੱਧ ਝੋਟੀ ਵੇਖ ਲਓ ਕਿੱਦਾਂ ਦੀ ਹੈ, ਕਿੰਨੇ ਦੁੱਧ ਵਾਲੀ ਆ, ਅੰਦਾਜ਼ਾ ਲਾ ਕੇ ਖੜੇ।
ਹਾਂਜੀ, ਅੰਦਾਜ਼ਾ ਹੀ ਹੁੰਦਾ ਵਾ ਗੱਭਣ ਦਾ।
ਬਾਕੀ ਥਣਾਂ ਦੀ ਫੁੱਲ ਗਰੰਟੀ ਹੋਊ, ਤਿੱਪਣ ਦਾ ਆਪਣ ਬਹੁਤ ਸਾਫ, ਭੋਲੀ ਰੂ ਵਰਗੀ ਹੋਊਗੀ, ਭਲੀ ਜੁੜੀ ਝੋਟੀ ਆ।
ਖੋਲੋ ਫਿਰ ਤੋਰ।
ਅਰੇ ਓਏ,
ਦੁੱਧ ਝੋਟੀ ਹੈ 13 ਦੇ ਦੇ, 12 ਦੇ ਦੇ, ਅਗਲੇ ਦੇ ਕਰਮ ਆ। ਬਾਕੀ ਝੋਟੀ ਦੁੱਧ ਵਾਲੀ ਆ, ਵੇਖੋ ਢਿੱਲਾ ਢਾਲਾ ਕਿੰਨੀ ਆ।
ਠੀਕ। ਬਾਕੀ ਉਸ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਇੱਧਰ ਵੇਖੋ, ਗਾਂ ਨੂੰ ਵੇਖੋ ਕਿੱਦਾਂ ਬਣੀ ਹੈ ਝੋਟੀ ਇਹ।
ਅਰੇ ਨਾ। ਹਾਂਜੀ,
ਵੇਖ ਕਿੱਡੀ ਸਾਫ ਸੁਥਰੀ ਹੈ ਝੋਟੀ। ਲੈ ਆ ਇੱਧਰੋਂ ਖਾਓ ਥਾਂ ਤੋਂ
ਬਾਕੀ ਇਹ ਆ ਵੀ ਝੜੀਆਂ ਝੁੜੀਆਂ ਚੱਲਣ ਦੀਆਂ ਵਾ, ਜੇ ਪੂਰਾ ਪਸ਼ੂ ਰਾਜਦਾ ਰੁਜਦਾ ਵੀ ਨਹੀਂ ਚੰਗੀ ਤਰ੍ਹਾਂ, ਪੱਠੇ ਗਿੱਲੇ ਗੁੱਲੇ ਜਿਹੇ ਹੁੰਦੇ ਆ।
ਅਰੇ ਆਈਆਂ ਆ, ਫੇਰ ਮੀਂਹ ਨਹੀਂ ਹਟਿਆ।
ਫੇਰ ਕਿਹੜਾ ਬੱਤੀ ਇਹਦੇ ਉਹ ਮਰ ਗਿਆ ਤੋਂ ਡਰਦੀ।
ਇਹ ਲਾਗੇ ਲਾਗੇ
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਇੱਧਰ ਦੇਖੋ, ਪਿੱਛੇ ਕੋਈ ਮਾਰੋ ਕੈਮਰਾ,
ਤੇ ਬਾਤ ਮਾਰਨੀ ਮੇਰਾ ਕੁੰਡਾ ਕਰਾ ਦੀ
ਵੇਖੋ।
ਤੇ ਕਿੰਨਾ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ?
ਲਾ ਦੇ ਮੇਰਾ ਚੰਗਾ।
ਮੁੱਲ ਦਾ ਵੀਰ ਜੀ ਜਿੰਨਾ ਮਰਜ਼ੀ 85 90 ਜੋ ਮਰਜ਼ੀ ਕਰੀਏ, 80,000 ਦੀ ਝੋਟੀ ਦੇ ਦਈਏ,
ਹਾਂਜੀ, 2000 ਛੱਡ ਦਈਏ।
ਪੂਰੇ 75,000 ਦੀ ਝੋਟੀ ਦੇਣੀ ਆ।
ਅੱਛਾ, ਪੂਰੇ 75 ਦੀ।
500 ਛੋੜ ਕਰਨੀ, 74,500 ਦੀ ਝੋਟੀ ਦੇਣੀ, ਪੂਰੇ 74,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, 74,000 ਦੀ ਜਿਹੜੀ ਝੋਟੀ ਕਹਿੰਦੇ ਵੀ ਦੇ ਦਿਆਂਗੇ ਇਹ ਵੀ।
ਹਾਂਜੀ,
ਤੇ ਹੁਣ ਆਹ ਸੂਈ ਸਵਾਈ ਜੇ, ਇਹ ਕਿੰਨੇ ਚਿਰ ਦੀ ਸੂਈ ਆ?
ਇਹ ਪਹਿਲਾਂ ਕੱਟੀ ਸੂਈ ਏ, ਇਹ ਸੂਈ ਨੂੰ 5-4 ਦਿਨ ਹੋ ਗਏ ਮਗਰ ਕੱਟੀ ਇਹਦੇ।
ਅੱਛਾ,
ਹਾਂਜੀ, ਬਾਕੀ ਚਵਾਪ ਸਮਾ ਕੋਈ ਔਲਦਾ ਨਾ ਨਹੀਂ ਜਾਂਦੇ, ਧਾਰਾਂ ਮਰਵਾ ਦਿੰਦੇ ਆ।
ਕਿੰਨਾ ਕੁ ਤਰ੍ਹਾਂ ਦੁੱਧ ਹੋ ਗਿਆ ਇਹਦੇ ਕੋਲ ਤਿਆਰ?
ਦੁੱਧ ਵੀਰ ਜੀ 8-8 ਕਿਲੋ ਹੀ ਹੋਣਾ ਜੀ, ਅੱਜ ਹੀ ਆਈ ਝੜੀ ਚ।
ਕਿੰਨਾ ਕਰੀ ਜਾਊਗੀ?
ਦੁੱਧ 10 ਕਿਲੋ ਤੋਂ ਬਾਹਰ ਝੋਟੀ ਦੇ ਜੂਗੀ।
ਤੋਰੋ ਹੈ ਕਰੀ ਇਹਨੂੰ।
ਵੇਖੋ ਸ਼ਕੀਨੀ ਚਕਾਨੀ ਝੋਟੀ ਦੀ, ਥੱਲੇ ਵੇਖੋ ਗੱਡੀ ਸਾਫ ਆ ਜੀ, ਹੁਣੇ ਝੋਟੀ ਆਈ ਆ ਜੀ।
ਬਾਕੀ ਛੋਟਾ ਸਿੰਗ ਆ।
ਇੱਧਰ ਵੇਖੋ, ਚਵਾ ਚਵਾ ਕੇ ਚੋ ਕੇ ਲਿਆਂਦੀ ਹੈ ਝੋਟੀ ਹੁਣੇ ਜੇ ਆਈ ਜੇ।
ਕੁਛ ਹੁਣ ਚਵਾਈ ਕਰਕੇ ਕਹਿੰਦੇ ਲਿਆਂਦੀ ਆ, ਪਾਸ ਕਰਕੇ ਆਈ।
ਇਹ ਘੰਟਾ ਘੰਟਾ ਡੇਢ ਹੀ ਹੋਇਆ ਹੋਣਾ ਜੀ ਆਈ ਨੂੰ। ਦੁੱਧ 9 ਕਿਲੋ ਦੇ 8 ਕਿਲੋ ਚਲੋ ਹੋਊਗਾ।
8 ਕਿਲੋ ਦੁੱਧ ਕਹਿੰਦੇ ਕਿ ਉਹ ਮੰਨ ਕੇ ਖੜੇ।
ਤਾਰੀ ਸੂਈ ਆ, ਉਹ ਬੱਚਾ ਜੇ ਤਾਜ਼ਾ ਬਿਲਕੁਲ, ਕੋਈ ਔਲ ਦਾ ਨਾਂ ਨਹੀਂ, ਬੱਚੇ ਨਾਲ ਮਿਲੂਗੀ। ਉਹ ਜੇ ਬੱਚਾ ਕੱਟੀ
ਹੁਣੇ ਕੱਟੀ ਦਿਖਾ ਦਿੰਦੇ ਆ ਇਹਦੀ। ਆਹ ਜੇ ਇਹਦੀ ਕੱਟੀ,
ਨਾ ਠੀਕ ਹੈ, ਕਿੱਥੇ ਕਿੱਥੇ ਥਾਣ ਲੱਗ
ਤੇ ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ।
ਉਹ ਚੋਚ ਆ ਗਿਆ ਜੀ ਝੋਟੀ।
ਥਣ ਵੀ ਚੰਗੇ ਗੈਪ ਤੇ ਆ, ਬਾਕੀ ਅਗਲਾ ਥਣ ਵੀ ਚੰਗਾ।
ਚਵਾਈ ਬਹੁਤ ਚੰਗੀ ਲੱਗੀ ਆ।
ਤੇ ਆਹ ਥਣ ਇਹਦੇ ਦੇਖ ਸਕਦੇ ਜੀ, ਅਗਲੇ ਥਣ ਵੀ ਚੰਗੇ ਆ। ਤੇ ਇਹਦਾ ਵੀ ਜੀ ਮੁੱਲ ਫਿਰ ਕਿੰਨਾ ਕੁ ਜੇ?
ਮੁੱਲ ਵੀਰ ਜੀ ਦਾ ਜਿੰਨਾ ਮਰਜੀ 85,000 ਕਰੀਏ, 80,000 ਦੀ ਝੋਟੀ ਦੇ ਦਈਏ,
ਕਰ ਦੋ ਮਾਨਤਾਨ ਹੋਰ,
1000 ਛੋਟ ਕਰ ਦਈਏ,
1000 ਨਾ ਕਰੋ, 78 ਦੀ ਦੇ ਦਈਏ ਹਨਾ, ਕਿ ਹੋਰ ਕਰਦੀ?
ਦੋ ਹੀ ਛੱਡ ਦਾਂਗੇ। ਹਾਂਜੀ, 77,000 ਦੀ ਝੋਟੀ ਦੇਵਾਂਗੇ,
ਅੱਛਾ, 70,000 ਦੀ ਦੇ ਦੇਣੀ ਹੈ ਜਿਹੜੇ।
77,000 ਦੀ ਝੋਟੀ ਦੇ ਦਾਂਗੇ। ਵੇਖੋ ਝੋਟੀ ਦੇ ਬਰੀਕੀਆਂ ਕੰਦਾਂ ਦੀ ਝੋਟੀ ਆ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ ਹਨਾ।
ਕੋਈ ਨਹੀਂ, ਝੋਟੀ ਚੰਗੀ, 8 ਕਿਲੋ ਹੁਣ ਦੁੱਧ ਹੋਊ ਝੋਟੀ ਦੇ ਥੱਲੇ।
ਤੇ ਕਿੰਨਾ ਕੁ ਤੇਰਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਦੇ ਜੂਗੀ ਝੋਟੀ।
ਠੀਕ ਹੈ। ਤੇ ਆਹ ਵਿਕੀਆਂ ਜੇ ਮੱਝਾਂ?
ਨਹੀਂ ਆ
ਆਹ ਵਿਕਣ ਵਾਲੀ, ਉਹ ਐਂਡ ਲਈ ਵਿਕੀ ਆ।
ਉਹ ਵੀ ਕੀ
ਇਹ ਵੀ ਮੱਝ ਭਾਰੀ ਆ ਚੰਗੀ, ਤੇ ਚੰਗੀ ਮੋਟੀ ਮਿਲਕ ਵੀ ਲੱਗੀ ਇਹਦੇ ਵੀ।
ਤਿਆਰ ਹੈ ਵੀਰ ਜੀ, ਵੀ ਇੱਕ ਦਿਨ ਲੈ ਜੇ, 2 ਦਿਨ ਲੈ ਜੇ, ਤਿਆਰ ਆ।
ਆਹ ਦੇਖ ਸਕਦੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਐਡੀ ਮਈ ਨੂੰ 12-13 ਕਿਲੋ ਕੀ ਦਾ, ਦੋ ਤਾਂ 13 ਕਿਲੋ ਦੁੱਧ ਚੋਇਆ ਹੈ ਵੀ ਝੋਟੀ ਏ।
ਠੀਕ ਹੈ ਜੀ,
ਬਾਕੀ ਸਿੰਗ ਮੜ ਜਾ ਖੁੱਲਾ ਕਰ ਗਈ, ਪਰ ਝੋਟੀ ਬਹੁਤ ਚੰਗੀ ਏ।
ਤੋਰ ਦੋ ਫਿਰ ਇਹਨਾਂ ਨੂੰ।
ਕੱਦ ਕਾਠ ਵੇਖੋ,
ਬਾਕੀ ਭਾਰੀ ਆ ਮੱਝ ਜਿਹੜੀ,
ਵੇਖੋ ਥੱਲੇ ਤਿਆਰ ਹੀ ਆ, 2 ਲੈਣੀ 3 ਦਿਨ ਲੈਣੀ ਤਿਆਰ ਹੀ ਆ। ਚੱਲ ਚੱਲ
ਚੰਗੇ ਸਟਰਕਚਰ 'ਚ ਆ ਜਿਹੜੀ ਮੱਝ। ਇਹ ਆ ਵੀ ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਇਹਨੇ ਤਾਂ ਨੂੰ ਕਰਕੇ ਮੋੜਿਆ ਵਾ,
ਪਲੀ ਜੋੜੀ ਝੋਟੀ, ਸਿੰਗ ਨੂੰ ਕੀ ਕਰਨਾ, ਦੁੱਧ ਜਿਹਨੇ ਚੋਣਾ ਆ।
ਤੇ ਸਰੀਰੋਂ ਚੰਗੀ ਆ ਉਤਰਾ।
ਹੋਰ ਥਣ ਥੁਣ ਕਦਾਂ ਦਾ ਲੱਗਾ ਅੱਜ।
ਮਰੇ ਤੂੰ ਕੀ ਆ ਮੈਨੂੰ ਅੱਗੇ ਨੂੰ ਸਾਰੀ।
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਤਾਂ ਵੀਰ ਜੀ 80,000 ਜੇ, 75,000 ਦੀ ਦੇ ਦਈਏ,
ਅੱਛਾ, 2000 ਛੱਡ ਦਈਏ ਹੋਰ।
ਦੇ ਦਾਂਗੇ 73, 72,000 ਦੀ ਆਣਾ ਦੇਣੀ ਆ।
ਅੱਛਾ, 72 ਦੀ ਦੇ ਦੇਣੀ ਹੈ ਵੀ।
ਦੇਖੋ ਕੱਦ ਕਾਠ ਕਿੱਡਾ ਮੈਂ ਦਾ।
ਠੀਕ ਹੈ। ਤੇ ਆ ਗਾਵਾਂ ਜਿਹੜੀਆਂ ਦੋ ਰਹਿ ਗਈਆਂ ਉਹ ਵੀ ਵਿਖਾ ਦਈਏ। ਆਹ ਗੱਭਣ ਜੇ ਗਾਂ,
ਬੱਚਾ ਮਾਰਤਾ ਓਏ ਆਏ।
ਤੇ ਆਹ ਜਿਹੜੀ ਗਾਂ ਹੁਣ ਗੱਭਣ ਆ, ਇਹ ਤੁਹਾਨੂੰ ਦਿਖਾ ਦਈਏ।
ਦੇਖੋ ਥਣ ਕਿੱਦਾਂ ਦਾ ਲੱਗਾ ਆ,
ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਤੇ ਕੱਦ ਕਾਠ ਬੇਲ ਦੀ ਚੰਗੀ ਆ ਉਤਰਾ।
ਦੋਹਰਾ ਥਣ ਆ।
ਵੇਖਿਆ ਸਾਹਮਣੇ।
ਕਿੰਨਾ ਕੁ ਵੀਰ ਜੀ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਨੇ ਪਹਿਲਾਂ ਦਿੱਤਾ 15-16 ਕਿਲੋ।
ਅੱਛਾ।
ਕੋਈ ਸੇਵਾ ਕਰੂਗਾ ਭਾਵੇਂ 20 ਕਿਲੋ ਚੋਲੇ। ਇਹ 17-18 ਕਿਲੋ ਮਾਨ ਦੁੱਧ ਦੇਈ ਜਾਊਗੀ।
ਅੱਛਾ,
ਬਾਕੀ ਹੈ ਵੀ ਕਰੋਸ ਆ, ਥਾਣ ਵੇਖੋ ਕਿੱਦਾਂ ਦਾ ਆ।
ਕ੍ਰੋਸ 'ਚ ਆ। ਖੋਲੋ ਫਿਰ ਤੋਰੀਏ ਕਰੀ ਨੂੰ।
ਬਾਕੀ ਹੈ ਵੀ ਠੰਡੀ ਜੇ।
ਉਤਰਾ ਹੈਗੀ ਠੰਡੀ, ਇਹ ਵੀ ਥੋੜਾ ਡਰਦੀ ਆ।
ਆਹ ਵੇਖੋ,
ਹਾਂ, ਦੇਖ ਸਕਦੇ ਜੀ,
ਕੋਈ ਗੱਲ ਨਹੀਂ,
ਉਤਰਾ ਠੰਡੀ ਆ।
ਠੰਡੀ ਧੀਰੀ।
ਇਹ ਆ ਵੀ ਬਾਹਰਲੇ ਬੰਦੇ ਦਾ ਥੋੜਾ ਜਿਹਾ ਡਰਦੀ ਆ, ਤੇ ਬਾਕੀ ਆ ਥੱਲਿਓਂ ਚੰਗੀ ਭਰਨੀ ਆ।
ਦਿਨ ਪੰਜ ਚਾਰ ਲੈ ਜੂਗੀ।
ਲੈ ਜਾਓ।
ਲੈ ਓਏ, ਕੋਲ ਲੈ ਆ। ਦੇਖੋ ਪਲੀ ਜੁੜੀ ਵੈੜ ਆ, ਕਿੱਡੀ ਚਮਕ ਹੈ ਵੈੜ ਦੀ। ਇਹ ਤਿਲਕਦਾ ਜਾਂਦਾ ਮੇਰੇ ਬੂਆ।
ਤੇ ਮੁੱਲ ਵੀਰ ਜੀ ਇਹਦਾ ਫਿਰ
ਮੁੱਲ ਵੱਛੀ ਵੇਖੋ, ਇੱਧਰ ਇੱਕ ਵਾਰੀ ਮਾਰੋ ਕੈਮਰਾ ਪੂਰਾ, ਢਿੱਲਾ ਢਾਲਾ ਵੱਛੀ ਦੀਆਂ ਵੇਖੋ।
ਦੁਬਾਰਾ ਰਾਤ ਨੂੰ ਗਈ, ਪਹਿਲਾਂ ਡੰਡਾ ਉਹਨੂੰ ਮਾਰਨ ਡਿਆ।
ਵੇਖੋ,
ਕਿੰਨੇ ਦੀ ਦੇ ਦਈਏ?
ਦੇ ਦਈਏ 55,000 ਦੀ, ਦੋ ਛੱਡ ਦਈਏ,
ਕਰ ਦਈਏ ਮਾਨ ਹੋਰ। ਪੂਰੇ 50 ਦੀ।
ਦੋ ਪੰਜਾਹ ਚੋਂ ਛੱਡ ਦਈਏ।
ਅੱਛਾ, 48 ਦੀ ਦੇ ਦੇਣੀ ਹੈ।
ਹਾਂਜੀ, 45,000 ਦੀ ਵੱਛੀ ਆ, ਜਦੋਂ ਸੂਪੀ ਵੱਛੀ 65,000 ਦੀ ਆ।
ਠੀਕ ਹੈ ਜੀ,
ਵੇਖ ਲਓ ਵੱਛੀ ਕਿੱਦਾਂ ਦੀ ਹੈ।
ਚੰਗੀ ਤਿਆਰ ਹੋ ਗਈ ਆ ਥੱਲਿਓਂ। ਤੇ ਬਾਕੀ ਹੁਣ ਆ ਗਈ ਆਪਣੇ ਕੋਲ ਆ ਤੋਕੜ ਗੱਭਣ ਜੇ।
ਓਕੇ,
ਹਾਂਜੀ, ਇਹ 6 ਮਹੀਨੇ ਪੂਰੀ ਹੋਣੀ ਵਾਲੇ, ਸਤਵਾਂ ਲੱਗਣ ਵਾਲਾ ਜੀ।
ਅੱਛਾ,
ਹਾਂਜੀ, ਦੁੱਧ ਹੋਣਾ ਜੀ ਥੱਲੇ 4 ਕਿਲੋ,
ਤੋਰੋ ਹਾਂ ਫਿਰ। ਉਸ ਤਰ੍ਹਾਂ ਥਣ ਥਣ ਬਰਾਬਰ ਜੇ ਤੇ ਪੂਰੇ।
ਬਿਲਕੁਲ ਬਰਾਬਰ, ਚੋ ਕੇ ਤਸੱਲੀ ਕਰਕੇ ਖੜੇ ਕੋਈ।
ਭੈਣ ਨੂੰ ਕੰਮ ਕਿਹੜਾ ਸਾਲੇ ਨੇ ਮੰਗਣ ਉਹਦੀ ਲੈ ਨਹੀਂ ਪਾ ਕੇ।
ਮੋੜ
ਇਹਨੂੰ ਉਰਲੇ ਬੰਨੇ ਬੰਨ ਨਾ ਮੁੱਕਾ ਇੱਥੇ ਰਹਿਣ ਦੇ ਨਾ ਵਾਂਗੂ ਹੁਣ ਉੱਥੇ ਬੰਨ ਇਹਨੂੰ ਉੱਥੇ ਬੰਨ ਸਾਲੇ।
ਪਹਿਲੇ ਬੰਨੇ ਦੇ ਬੰਦ,
ਹਾਂ, ਇੱਥੇ ਕਿ ਜੇ ਬੰਨਣਾ ਬੜਾ ਤੂੰ
ਉਹ ਦੂਜੀ ਵਰਾੜੇ ਉਰੇ ਖੋਲ ਕੇ ਬੈਠ।
ਕਿੰਨਾ ਵੀਰ ਜੀ ਇਹਦਾ ਮੁੱਲ?
ਹੈ
ਮੁੱਲ ਇਹਦਾ ਵੀਰ ਜੀ 28,000 ਜੀ, 25,000 ਦੀ ਦੇ ਦਿੱਤੀ।
ਅੱਛਾ, ਪੰਜੀ ਦੀ ਦੇ ਦੋਗੇ।
ਹਾਂਜੀ,
ਉਰਲੇ ਬੰਨੇ ਬੰਨਣਾ ਆ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤ।
1000 ਛੱਡ ਦਾਂਗੇ 24,000 ਦੀ, 23,000 ਦੀ ਜਿਹੜੀ ਚੰਗੀ ਲੱਗਦੀ ਵੀਰ ਲੈ ਜੀ।
ਅੱਛਾ, 24 ਦੀ, 23 ਦੀ ਦੇ ਦੇਣੀ ਹੈ।
ਵੰਡ ਮਾਰਦਾ।
ਠੀਕ ਹੈ ਜੀ।
ਹਾਂਜੀ, ਹੁਣ ਖੋਲ ਖੋਲੇ ਕਰ ਗਈ,
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਤਸੱਲੀ ਕਰਕੇ ਖੜੇ।